ਸਤਿ ਸ਼੍ਰੀ ਅਕਾਲ ਜੀ। ਮੈਂ ਸੁਬੇਦਾਰ ਜਰਨੈਲ ਸਿੰਘ Army ਤੋਂ ਰਿਟਾਇਰਡ ਹੋਇਆ ਜੀ। ਮੈਂ ਦੋ ਹਜ਼ਾਰ ਸਤਾਰਾਂ ਚ ਰਿਟਾਇਰਡ ਹੋਇਆ ਸੀ। ਫੌਜ ਦੇ ਦੌਰਾਨ ਕੁਝ ਐਕਟੀਵਿਟੀਜ਼ ਕਰਦੇ ਹੋਇਆਂ ਮੇਰੇ ਕੁਝ ਸੱਟਾਂ ਲੱਗੀਆਂ, ਗੁੱਝੀਆਂ, ਜਿਨ੍ਹਾਂ ਕਰਕੇ ਮੈਨੂੰ ਬਹੁਤ ਹੀ ਪਰੇਸ਼ਾਨੀ ਆਈ। ਤੇ ਇੱਕ ਦਿਨ ਕੁਦਰਤੀ ਮੈਂ ਗੁਰਦੁਆਰਾ ਸਾਹਿਬ ਗਿਆ ਸੀ, ਉੱਥੇ ਉਸ ਮਹਾਰਾਜ ਦਾ ਸ਼ੁਕਰੀਆ ਅਦਾ ਕਰ ਰਿਹਾ ਸੀ, ਤਾਂ ਉੱਥੇ ਕੁਦਰਤੀ ਮੇਰੇ ਇੱਕ ਪੁਰਾਣੇ ਦੋਸਤ ਜਿਹੜੇ ਮੋਹਾਲੀ 'ਚ ਰਹਿੰਦੇ ਨੇ, ਉਹ ਮੈਨੂੰ ਮਿਲੇ। ਉਹਨਾਂ ਨੇ ਮੈਨੂੰ ਡਾਕਟਰ ਸ਼ਾਰਦਾ ਬਾਰੇ ਦੱਸਿਆ ਤੇ ਮੈਂ ਆਪਣੀ ਬੈਕਬੋਨ ਕਮਰ ਤੋਂ ਜਿਹੜੇ ਕਿ ਮੇਰੇ ਕੁਝ ਮਣਕੇ ਹਿੱਲੇ ਹੋਏ ਸੀ, ਉਹਨਾਂ ਬਾਰੇ ਅਸੀਂ ਗੱਲਾਂ ਕੀਤੀਆਂ, ਤਾਂ ਉਹਨਾਂ ਨੇ ਕਿਹਾ ਕਿ ਵੀ ਡਾ- ਇੱਥੇ ਡਾਕਟਰ ਸ਼ਾਰਦਾ ਜੀ ਹੈਗੇ ਆ। ਤੇ ਫਿਰ ਮੈਂ ਡਾਕਟਰ ਸ਼ਾਰਦਾ ਜੀ ਦੇ ਕਲੀਨਿਕ 'ਚ ਗਿਆ, ਉੱਥੇ ਉਹਨਾਂ ਨੂੰ ਮਿਲਿਆ। ਉੱਥੇ ਫਿਰ ਮੈਂ ਦਵਾਈ ਮੈਨੂੰ ਪਹਿਲਾਂ ਪੰਦਰਾਂ ਦਿਨ ਦੀ ਦਿੱਤੀ, ਉਹਦੇ 'ਚ ਮੈਨੂੰ ਬਹੁਤ ਹੀ ਰਿਲੀਫ ਮਹਿਸੂਸ ਹੋਇਆ। ਉਸ ਤੇ ਮਗਰੋਂ ਮੈਂ ਕੰਟੀਨਿਊ ਦਵਾਈ ਖਾਧੀ। ਮੈਨੂੰ ਅੱਜ ਦੋ ਕੁ ਮਹੀਨੇ ਹੋਏ ਨੇ ਦਵਾਈ ਖਾਂਦਿਆਂ ਨੂੰ, ਮੈਂ ਬਿਲਕੁਲ ਤੰਦਰੁਸਤ ਹੋ ਗਿਆ। ਤੇ ਮੈਂ ਹੁਣ ਡਾਕਟਰ ਸ਼ਾਰਦਾ ਜੀ ਦਾ ਸ਼ੁਕਰੀਆ ਅਦਾ ਕਰਨ ਆਇਆ। ਮੈਨੂੰ ਇਹ ਰੱਬ ਦੇ ਰੂਪ 'ਚ ਮਿਲੇ, ਮੈਂ ਇਹਨਾਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦਾ। Thank you ਜੀ।